Tá bom. ਅਕਾਲੀ ਦਲ ਸਤਾਤਰ ਵੱਲੋਂ ਅੱਜ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਬੜੀ ਖੁਸ਼ੀ ਤੇ ਚਾਰ ਨਾਲ ਲੋਕਾਂ ਨੇ ਸਰਕਾਰ ਬਣਾਈ ਸੀ ਉਹਦਾ ਸੁਪਰੀਮੋ ਜਿਹੜਾ ਗੁਬਤ ਤੌਰ ਤੇ ਸਰਕਾਰ ਪੰਜਾਬ 'ਚ ਬਣੀ ਤੇ ਰਾਜ ਭਾਗ ਤੇ ਕਬਜ਼ਾ ਕਰੀ ਬੈਠਾ ਹੈ ਉਹਦਾ ਤੇ ਉਹਦਾ ਬੜਾਇਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਿਹੜਾ ਅਸੀਂ ਇੱਥੇ ਪਟਿਆਲਾ ਗੜ ਪੁਤਲਾ ਫੂਕ ਰਿਆਂ ਇਹਦਾ ਇਸ ਕਰਕੇ ਆ ਕਿ ਅਸੀਂ ਹੈਰਾਨ ਹਾਂ ਕਿ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਸਾ ਕੱਲ ਜਨਤਕ ਮੰਨ ਗਿਆ ਪਾਰਲੀਮੈਂਟ ਦੇ ਵਿੱਚ ਕਿ ਜਿਹੜੀ ਪੰਜਾਬ ਸਰਕਾਰ ਆ ਦੇਖਣ ਨੂੰ ਇਹ ਸਾਡੀ ਦੀ ਪਰ ਸਾਰਾ ਕੋ ਕਰਾਾ ਅਸੀਂ ਰਿਆ ਚਾਹੇ ਭਾਈ ਅੰਮਰਪਾਲ ਸਿੰਘ ਨੂੰ ਬਾਹਰ ਲਿਆਂ ਜਿਹੜਾ ਚੁੱਟਿਆ ਉਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭੰਡਰਾਲੇ ਦੀ ਤਰ੍ਹਾਂ ਲੋਕਾਂ ਨੂੰ ਲੱਗਦਾ ਸੀ ਜਿਹੜਾ ਉਹ ਆ ਜਾ ਕੰਮ ਕਰੂ ਅਸੀਂ ਉਹਨੂੰ ਇਹੋ ਜਿਹਾ ਬਾਹਰ ਨਹੀਂ ਜਿਹੜਾ ਸੁੱਟਾਂਗੇ ਉਹ ਵੀ ਉਹ ਵੀ ਮੁੱਖ ਮੰਤਰੀ ਭਗਵੰਤ ਮਾਨ ਤੋਂ ਅਸੀ ਕਰਾਇਆ ਤੇ ਜਿਹੜਾ ਕਿਸਾਨਾਂ ਤੇ ਮਜ਼ਦੂਰਾਂ ਨਾਲ ਮੀਟਿੰਗ 'ਚ ਬੁਲਾ ਕੇ ਐਨ ਪੂਰਾ ਚਾਹ ਪਾਣੀ ਪਲਾ ਕੇ ਉਹ ਤੋਂ ਬਾਅਦ ਜਦੋਂ ਕੇਂਦਰ ਦੇ ਮੰਤਰੀ ਮੁੜ ਜਾਂਦੇ ਨੇ ਤੇ ਸਾਡਾ ਮੁੱਖ ਮੰਤਰੀ ਜਿਹੜਾ ਉਹਨਾਂ ਦਾ ਹੱਥ ਟੋਕਾ ਬਣਿਆ ਹੋਇਆ ਹੈ ਉਹ ਜਦੋਂ ਮਹਾਲੀ ਆ ਜਾਂਦੇ ਨੇ ਕਿਸਾਨਾਂ ਦਾ ਜਥਾ ਉੱਥੋਂ ਫੜ ਕੇ ਜੇਲ੍ਹਾਂ 'ਚ ਸੁੱਟਦਾ ਤੇ ਖਡੌਰੀ ਤੇ ਪਾਥੜਾ ਤੇ ਜਿਵੇਂ ਹੱਲਾ ਬੋਲਿਆ ਇਹ ਅਸੀਂ ਤਾਂ ਐ ਲੱਗਦਾ ਮੈਨੂੰ ਤਾਂ ਕਿ 83ਵਾਂ ਕੇ ਅਸੀਂ ਇਹ ਘਟਨਾਵਾਂ ਦੇਖੀ ਅਸੀਂ ਉਦੋਂ ਪਹਿਲਾਂ ਜਿਹੜੇ ਸਾਡੇ ਬਜ਼ੁਰਗ ਦੱਸਦੇ ਨੇ ਕਿ ਜਦ ਹੱਲਾ ਹੱਲੇ ਪਏ ਨੇ ਪਾਕਿਸਤਾਨ ਅੱਡ ਹੋਇਆ ਉਦੋਂ ਕਹਿੰਦੇ ਇਹ ਗੱਲਾਂ ਹੁੰਦੀਆਂ ਸੀ ਵੀ ਜਿਹੜੇ ਨੂੰ ਦੇਖ ਚੱਕ ਲੋਏ ਇੱਧਰ ਸਾੜਾ ਫੂਕ ਕਰ ਦੋ ਇੱਧਰ ਲੁੱਟ ਕੇ ਲੈ ਜਾਓ ਆ ਸਾਡਾ ਕਾਰਸੇ ਵਾਲੇ ਬਾਬਿਆਂ ਵਾਂਗੂ ਇੱਕ ਇੱਕ ਬੋਰੀ ਇਕੱਠੀ ਕਰਕੇ ਕਿਸਾਨਾਂ ਤੇ ਮਜ਼ਦੂਰਾਂ ਦਾ ਜੋ ਉਥੇ ਟਰੈਕਟਰ ਟਰਾਲੀਆਂ ਲੋਨਾ ਤੇ ਸੀ ਉਹ ਸਾਰੀਆਂ ਇਕੱਠੀਆਂ ਕਰੀਆਂ ਜਿਵੇਂ ਲੁੱਟ ਮਚਾਈ ਗਈ ਹੈ ਇਹ ਸਾਰੀ ਕਿਰਪਾ ਨਵੀਂ ਬਣੀ ਭਗਵੰਤ ਮਾਨ ਦੀ ਸਰਕਾਰ ਦੀ ਕੇਜਰੀਵਾਲ ਦੀ ਸਿਹਤ ਹੁਣੇ ਆਇਆ ਤਿੰਨ ਦਿਨ ਕੇਜਰੀਵਾਲ ਪੰਜਾਬ ਚ ਆ ਕੇ ਚੜਦਾ ਚੱਲਦਾ ਰੌਲਾ ਕੀ ਹੈ ਕਿ ਸਾਨੂੰ ਪਾੜ ਕੇ ਪਹਿਲਾਂ ਤਾਂ ਕਿਸਾਨਾਂ ਤੇ ਮਜ਼ਦੂਰਾਂ ਨੂੰ ਪਾੜਦੇ ਸੀ ਹੁਣ ਸਾਡੇ ਹਿੰਦੂ ਭਰਾਵਾਂ ਨੂੰ ਕਾਂਗਰਸ ਵਾਲੀ ਸੋਚ ਹਿੰਦੂ ਭਰਾਵਾਂ ਨੂੰ ਸਭ ਤੋਂ ਵੱਖ ਕਰਕੇ ਇਹ ਲੁਧਿਆਣੇ ਦੀ ਚੋਣ ਜਿੰਨੀ ਚਾਹੁੰਦੇ ਨੇ ਉਹ ਲੱਖ ਵਾਰੀ ਜਿੱਤੋ ਪਹਿਲਾਂ ਕਿਹਾ ਤੁਸੀਂ ਹਾਰਿਓ ਸਰਕਾਰਾਂ ਲੈ ਜਾਂਦੀਆਂ ਉਹਦੇ ਨੇ ਜਿੰਨੀ ਚੋਣਾ ਪਰ ਜੋ ਕੰਡੇ ਬੀਜਦੇ ਹੋ ਮੁੱਖ ਮੰਤਰੀ ਸਾਹਿਬ ਜਿਵੇਂ ਪਹਿਲਾਂ ਇੱਥੋਂ ਨੰਗਾ ਦੇ ਡੋਲ ਵਾਂਗੂ ਮਾਰ ਕੇ ਭੇਜਦੇ ਨੇ ਜਿੰਨਾਂ ਜਿਨ੍ਹਾਂ ਨੇ ਪੰਜਾਬ ਦਾ ਪੰਗਾ ਲਿਆ ਉਹੀ ਰਾਹ ਤੁਹਾਨੂੰ ਦਿਖਾਵਾਂਗੇ ਸਮਾਂ ਦੂਰ ਨਹੀਂ ਨੇੜੇ ਹੀ ਆ ਰੂਪਾ ਸਰਕਾਰਾਂ ਤੋਂ ੱਟਕੇ ਨਾਲ ਜਿਹੜੇ ਸਵੇਤੀ ਕਾਨੂੰਨ ਨੇ ਉਹਨਾਂ ਲਾਗੂ ਕਰਵਾਏ ਜਾ ਰਹੇ ਇਹਦੇ ਬਾਰੇ ਤੁਸੀਂ ਹੋਣ ਹੁਣ ਜਾਂ ਸਾਡਾ ਮੁੱਖ ਮੰਤਰੀਓ ਘੋੜੀ ਬਣ ਗਿਆ ਉਹ ਤਾਂ ਸਾਨੂੰ ਇਹ ਜਾਨਾਂ ਦੇਣੀਆਂ ਪੈਣਗੀਆਂ ਜਿਵੇਂ ਸੁਭਕਰਮ ਗੋਲੀ ਨਾਲ ਮਰਿਆ ਅਸੀਂ ਹੁਣ ਮੂਵਮੈਂਟ ਕਦਾ ਬੰਦ ਕਰਦਾਂਗੇ ਸਾਨੂੰ ਮੂਵਮੈਂਟਾਂ ਲੜਨੀਆਂ ਪੈਣਗੀਆਂ ਸਾਹਤ ਤਾਂ ਹੋਣਗੀਆਂ ਪਰ ਅਸੀਂ ਇੱਕ ਇੱਕ ਕਤਰਾ ਕਤਰਾ ਬਹਾਦਾਂਗੇ ਪਿੱਛੇ ਨਹੀਂ ਹਟਾਂਗੇ ਕੋਈ ਕਾਲਾ ਕਾਨੂੰਨ ਨਹੀਂ ਮੋਦੀ ਦਾ ਇੱਥੇ ਲਾਗੂ ਹੋਣ ਦਵਾਂਗੇ ਜਿਵੇਂ ਹੈਰਾਨ ਹੋਵੋਗੇ ਤੁਸੀਂ ਕਿ ਜੇ ਹੁਣ ਬੰਦੇ ਦੀ ਜਮੀਰ ਮਰ ਜੇ ਉਹਦਾ ਕੀ ਇਲਾਜ ਹੈ ਦੇਸ਼ ਦਾ ਪ੍ਰਧਾਨ ਮੰਤਰੀ ਮਾਫੀ ਮੰਗੇ ਵੀ ਅਸੀਂ ਕਾਹਲੀ ਕਰ ਗਏ ਜੀ ਇਹ ਕਾਨੂੰਨਾ ਚ ਜੇ ਦੁਬਾਰਾ ਫੇਰ ਬੰਗਾ ਲੈਂਦਾ ਹੈ ਭਗਵੰਤਪານ ਨੂੰ ਵਰਤ ਕੇ ਕੇਜਰੀਵਾਲ ਨੂੰ ਵਰਤ ਕੇ ਜਿਹੜੇ ਕਿ ਸਾਰੇ ਆਰਐਸਐਸ ਦੇ ਚਾਹੇਤੇ ਬਣੇ ਹੋਏ ਨਹੀਂ ਜੇ ਇਹੋ ਜੀ ਚਾਲ ਖੇਡਣਗੇ ਪੰਜਾਬ ਫੇਰ ਇੱਕ ਕਾਤਰਾ ਕਾਤਰਾ ਖੂਨ ਦਾ ਬਹਾਉਣ ਨੂੰ ਤਿਆਰ ਆ ਦੂਸਰਾ ਮੈਂ ਕਹਿ ਦਿਆਂ ਬਿਲਕੁਲ ਸਾਡੇ ਹਿੰਦੂ ਭਰਾ ਵਪਾਰੀ ਭਰਾ ਤੁਹਾਡਾ ਤੇ ਸਾਡਾ ਨੌ ਮਾਸ ਦਾ ਰਿਸ਼ਤਾ ਹੈ ਜਿਵੇਂ ਮਜ਼ਦੂਰਾਂ ਨਾਲ ਹੈ ਜੱਟ ਦਾ ਇਸੇ ਤਰ੍ਹਾਂ ਤੁਸੀਂ ਬਿਲਕੁਲ ਇਹਨਾਂ ਦੀਆਂ ਗੱਲਾਂ ਚ ਨਾਓ ਠੀਕ ਹੈ ਜੇ ਰਸਤਾ ਬਲਾਕ ਸੀ ਤੁਸੀਂ ਇਕੱਲੇ ਨਹੀਂ ਸੀ ਲੰਘਣਾ ਅਸੀਂ ਵੀ ਜਾਂਦੇ ਸੀ ਕਿ ਇਹਦਾ ਰਿਸ਼ਤੇਦਾਰ ਛੱਡਣ ਕੋਈ ਬਾਹਰ ਔਖੇ ਸੀ ਪਰ ਕਰੇ ਹਰਿਆਣੇ ਦੀ ਸਰਕਾਰ ਨੇ ਆ ਔਖੇ ਉੱਥੋਂ ਹਰਿਆਣੇ ਵਾਲਿਆਂ ਨੇ ਕੰਦਾ ਕਰੀਆਂ ਨੇ ਲਾ ਕੇ ਕਿਸਾਨਾਂ ਨੇ ਐਦਾ ਪਿੱਟ ਪਿੱਟ ਮਰ ਗਏ ਕਹ ਕੇ ਜੀ ਤੁਸੀਂ ਰਸਤਾ ਸੀ ਖੋਲਦੇ ਆ ਸਾਨੂੰ ਜਾਣ ਦੋ ਦਿੱਲੀ ਜੇ ਦੇ ਇੱਥੋਂ ਦਾ ਮੁੱਖ ਮੰਤਰੀ ਸਾਡਾ ਹੁੰਦਾ ਕੈਬਨਟ ਮੰਤਰੀ ਬਣੇ ਹੋਏ ਸਾਡੇ ਹੁੰਦੇ ਤਾਂ ਇਹ ਹੂਟਰ ਮਾਰਦੇ ਗੱਡੀਆਂ ਮੂਹਰੇ ਲੈ ਕੇ ਜਾਂਦੇ ਤੇ ਮਾਗਰ ਕਿਸਾਨਾਂ ਦੀਆਂ ਟਰਾਲੀਆਂ ਜਾਂਦੀਆਂ ਛੱਡੇਉਂਦੇ ਜੰਤਰ ਮੰਤਰ ਨਾ ਲੜਾਈ ਝਗੜਾ ਨਾ ਹੋਰ ਪਰ ਨਹੀਂ ਬਿੱਲੀ ਥੈਲੇ ਤੋਂ ਬਾਹਰ ਆ ਕੇ ਮੂੰਹ ਦਿਖਾ ਗਈ ਅਮਰਸਾਹ ਨੇ ਜਨਤਕ ਪਾਰਲੀਮੈਂਟ 'ਚ ਕਹਿਤਾ ਏ ਭਾਈ ਇਹ ਸਾਰਾ ਕੁਝ ਅਸੀਂ ਕਰਾ ਰਿਆ ਮੁੱਖ ਮੰਤਰੀ ਸਾਨੂੰ ਐਡਾ ਵਧੀਆ ਮਿਲ ਗਿਆ ਜਿਹਦੇ ਚ ਬਿਆਨ ਸਿੰਘ ਦੀ ਰੂਹ ਆ ਗਈ ਜਿਵੇਂ ਅਸੀਂ ਕਹਿੰਦੇ ਹਾਂ ਉਵੇਂ ਜਵੇਂ ਕਰੀ ਜਾਂਦੇ ਅੰਮਰਤਪਾਲ ਜਿੱਤੇ ਆ ਅੰਦਰ ਬੈਠਾ ਪਰ ਉਹ ਬਾਹਰ ਨਹੀਂ ਕੱਢ ਰਹੇ ਔਰ ਕੋਸ਼ਿਸ਼ ਲੱਗੀ ਹੋਈ ਹੈ ਵੀ ਉਹਦਾ ਅੰਦਰੋਂ ਮੈਂਬਰਸ਼ਿਪਾਂ ਜਿਹੜੀ ਰੱਦ ਹੋ ਜਾਏ ਉਹਦੇ ਅੰਦਰ ਕਰਦੇ ਭਾਈ ਅੰਮਰਤਪਾਲ ਸਿੰਘ ਕੱਟਾ ਕੀ ਉਹ ਇੱਕ ਉਧਰ ਜੰਮੂ ਕਸ਼ਮੀਰ ਤੋਂ ਜਿੱਤੇ ਆ ਉਹ ਵੀ ਇਸੇ ਤਰ੍ਹਾਂ ਇਹਨਾਂ ਦੀ ਉਹ ਪੁਲਿਸ ਤੋਂ ਇਹ ਕੇਸ ਭੌਂਦੇ ਨੇ ਦੇਸ਼ ਤੋਂ ਹੀ ਹੋ ਗਿਆ ਜੀ ਦੇਸ਼ ਟੁੱਟ ਜੂ ਉਹ ਜਿਹੜੇ ਤੁਸੀਂ ਉੱਥੇ ਪੁੱਠੇ ਸਿੱਧੇ ਕੰਮ ਕਰਦੇ ਹੋ ਤੁਹਾਡੇ ਨਾਲ ਤਾਂ ਦੇਸ਼ ਟੁੱਟਦਾ ਨਹੀਂ ਹੈ ਜਿਆਦੇ ਘਰੋਂ ਕਰੋੜਾ ਰੁਪਇਆ ਮਿਲ ਰਿਹਾ ਹਲੇ ਕੱਲੇ ਆਈਆ ਖਬਰ ਹੈ ਇਹ ਹੋਰ ਉਹਨਾਂ ਨਾਲ ਦੇਖ ਨਹੀਂ ਰੋਣਾ ਸਾਡੇ ਅੰਨ ਦਾ ਤੇ ਨਾਲ ਆਪਣੇ ਹੱਕ ਮੰਗਣ ਵਾਲੇ ਨਾਲ ਸਾਡੇ ਨਾਲ ਦੇਸ਼ ਟੁੱਟਦਾ ਭਾਈ ਅੰਮਰਪਾਲ ਸਿੰਘ ਨੂੰ ਇਸੇ ਕਰਕੇ ਬਾਹਰ ਨਹੀਂ ਆਉਣ ਦਿੰਦੇ ਕਿ ਜਿਹੜਾ ਆਮਕਰਦਾ ਆਮਕਰਦਾ ਸਾਡਾ ਮੁੱਖ ਮੰਤਰੀ ਕਹਿੰਦਾ ਆਮਕਰਦਾ ਇਹ ਆਮਕਰਦਾ ਖਾਸ ਦਾ ਬਣ ਗਿਆ ਕੇਜਰੀਵਾਲ ਦੇ ਹੱਥਾਂ 'ਚ ਜਾ ਕੇ ਅਮਰਤਪਾਲ ਸਿੰਘ ਨੇ ਕੌਮ ਦੀ ਪੰਥ ਦੀ ਗੱਲ ਕਰ ਲਈ ਹੈ ਉਹ ਤਾਂ ਅੱਖਾਂ 'ਚ ਰੜਕਦਾ ਹੈ ਦਿੱਲੀ ਦੇ ਰੜਕਦਾ ਹੀ ਰਹੂਗਾ ਕੋਪਾਲ ਸਿੰਘ ਸੰਧਵਾ ਵੱਲੋਂ ਵੀ ਬਿਆਨ ਦਿੱਤਾ ਗਿਆ ਹਰਪਾਲ ਜੀਮੇ ਵੱਲੋਂ ਵੀ ਬਿਆਨ ਦਿੱਤਾ ਗਿਆ ਕਿ ਜਿਹੜੇ ਕਿਸਾਨ ਨੇ ਵੀ ਉਹ ਕਿਤੇ ਨਾ ਕਿਤੇ ਜਿਹੜਾ ਬਾਰਡਰ ਰੋਕਿਆ ਵੇ ਸੀ ਉਹਦੇ ਨਾਲ ਜਿਹੜਾ ਵਪਾਰ ਆ ਵਪਾਰ ਤੇ ਵੱਡਾ ਅਸਰ ਪਿਆ ਰਿਹਾ ਸੀ ਕਪਾਲ ਸਿੰਘ ਸੰਧੋ ਨੂੰ ਹੁਣ ਪਤਾ ਲੱਗਿਆ ਵੀ 2 ਸਾਲ ਰਹਿ ਕੇ ਤੂੰ ਫੇਰ ਹੁਣ ਤਾਂ ਤੂੰ ਬਣ ਗਿਆ ਦੀ ਸਪੀਕਰ ਲੋਕਾਂ ਦਾ ਬਣਾਇਆ ਵਾ ਉਹ ਤਾਂ ਬਾ ਸਾਡੇ ਚ ਆਉਣਾ ਪਹਿਲਾਂ ਉੱਥੇ ਸਾਡੇ ਬਰਗਾੜੀ ਮੋਰਚੇ ਤੇ ਬੈੰਦਾ ਰਿਹਾ ਜੇ ਗੁਰੂ ਗ੍ਰੰਥ ਸਾਹਿਬ ਨੂੰ ਇਹ ਲੋਕ ਮੰਨਦੇ ਹੁਣ ਆਪਣੇ ਧਰਮ ਨੂੰ ਮੰਨਦੇ ਹੋਣ ਫਿਰ ਬਰਗਾੜੀ ਵਾਲਾ ਇਨਸਾਫ ਦੇਤਾ ਬੇਅਦਬੀਆਂ ਦਾ ਸਾਹ ਮਿਲ ਗਿਆ ਗੋਲੀ ਨਾਲ ਸਿੰਘ ਸ਼ਹੀਦ ਕਰੇ ਉਹਨਾਂ ਨੂੰ ਇਨਸਾਫ ਮਿਲ ਗਿਆ ਸੰਧਵਾ ਸਾਹਿਬ ਮੂੰਹ ਖਲਾਏਗਾ ਜਨਤਕ ਦੱਸਾਂਗੇ ਵੀ ਤੁਸੀਂ ਕਿਵੇਂ ਚੋਰ ਮੋਰੀ ਸਾਡੇ ਚ ਬਣ ਕੇ ਕਿਵੇਂ ਪੰਜਾਬ ਠੱਗਿਆ ਮੈਂ ਹੈਰਾਨ ਹੋਇਆ ਉਦੋਂ ਜਦੋਂ ਕਿ ਕਿਸਾਨ ਲੋਕ ਇਕੱਠੇ ਹੋ ਕੇ ਜਿਹੜਾ ਕਨੌਰ ਤੋਂ ਐਮਐਲਏ ਜਿੱਥੇ ਗਰਲਾਲ ਕਨੌਰ ਖਡਾਰੀ ਵੀ ਐ ਮੈਂ ਮੱਥੇ ਤੇ ਹੱਥ ਮਾਰਿਆ ਯਾਰ ਤੂੰ ਖਡਾਰੀ ਨੂੰ ਤਾਂ ਪੂਜੇ ਦੇ ਹੁੰਦੇ ਨੇ ਪਹਿਲਵਾਨਾਂ ਨੂੰ ਲੋਕ ਸਾਡੇ ਪੰਜਾਬ ਵਾਲੇ ਕਿ ਜਦੋਂ ਪਤਾ ਲੱਗਾ ਕਹਿੰਦੇ ਦੋ ਤਿੰਨ ਟਰਾਲੀਆਂ ਟਰੈਕਟਰ ਉਹਦੇ ਘਰੋਂ ਮਿਲੇ ਨੇ ਉਹ ਜੇ ਇਹੋ ਜਿਹਾ ਕੰਮ ਕਿਤੇ ਇਹ ਤਾਂ ਨਹੀਂ ਹੈ ਗਰਨਾਲ ਸਿਆ ਜਿਲ੍ਹਾ ਕਦਾ ਉੱਥੇ ਮਾੜਾ ਮੋਟਾ ਕਦੇ ਗਲਤੀ ਨਾਲ ਲੰਗਰ ਭੇਜਤਾ ਹੂ ਕਿਸਾਨਾਂ ਨੂੰ ਕਿਤੇ ਉਹਦਾ ਨਹੀਂ ਪੈਸੇ ਪੂਰੇ ਕਰਨ ਲੱਗ ਗਏ ਤੁਸੀਂ ਹੁਣ ਉਹ ਕਹਿ ਰਿਹਾ ਕਹਿੰਦਾ ਮੇਰਾ ਨਹੀਂ ਉਹ ਭਾਈ ਜੇ ਤੇਰਾ ਨਹੀਂ ਸਰਕਾਰ ਥੋੜੀ ਆ ਨਾ ਕਾਂਗਰਸੀਆਂ ਦੀਆਂ ਨਾ ਬਾਦਲਾਂ ਦੀਆਂ ਨਾ ਬੀਜੇਪੀ ਦੀ ਆ ਉਹ ਤੁਸੀਂ ਜਨਤਕ ਕਰੋ ਕੀ ਦਾ ਚੋਰ ਤਾਂ ਹੈਗਾ ਨਾ ਤੇਰੇ ਇਲਾਕੇ 'ਚ ਜਿਹਦੇ ਘਰੋਂ ਮਿਲੀਅਨ ਨੇ ਉਹਦਾ ਲਾਉ ਨਾ ਔਰ ਦੱਸ ਜਨਤਕ ਕਿ ਉਹਦੇ ਹੌਸ ਕਿਤੇ ਤੇਰੇ ਹੀ ਵਰਕਰ ਦਾ ਨਹੀਂ ਇਹ ਤੇਰਾ ਵਰਕਰ ਵੀ ਹੋਇਆ ਫੇਰ ਵੀ ਜਿਵੇਂ ਆ ਟਰੱਕ ਜੁਨੀਆਨਾਂ ਦੇ ਰੋਲੇ ਪਾਏ ਰਹੇ ਨੇ ਸਾਰੀ ਜਗ੍ਹਾ ਹੀ ਐਮਐਲਏ ਆਪਣੇ ਬੰਦਿਆਂ ਨੂੰ ਧੱਕਿਆ ਨਾਲ ਮਠਾਈ ਜਾਂਦੇ ਨੇ ਕਿਤੇ ਆ ਕੰਮ ਤਾਂ ਇਹਨਾਂ ਤੌਰ ਲਿਆ ਹੋਵੇ ਇਸ ਕਰਕੇ ਕਿਸਾਨਾਂ ਤਾਂ ਤਰਸ ਕਰੋ ਤੁਸੀਂ ਫੇਰ ਪੰਜਾਬ ਪੰਜਾਬ ਦੀ ਧਰਤੀ ਤੇ ਆਉਣਾ ਇੱਥੇ ਤੁਹਾਨੂੰ ਤੁਰਨ ਨਹੀਂ ਦੇਣਾ ਕਿਸੇ ਨੇ ਜੋ ਕਾਰਨਾਮੇ ਤੁਸੀਂ ਕਰਨ ਲੱਗੇ ਹੋਏ ਹੋਏ ਅੱਜ ਜੋ ਅਕਾਲੀ ਦਲ ਸਤੰਤਰ ਨੇ ਨਾਂਬੇ ਦੇ ਵਿੱਚ ਪੁਤਲਾ ਫੂਕੇ ਹੈ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਤੇ ਉਹਨਾਂ ਦਾ ਸੁਪਰੀਮੋ ਕੇਜਰੀਵਾਲ ਦਾ ਜੋ ਅੱਜ ਪੁਤਲਾ ਅਸੀਂ ਅਕਾਲੀ ਦਲ ਸੁਤੰਤਰ ਵੱਲੋਂ ਫੂਕ ਰਹੇ ਹਾਂ ਉਹਦਾ ਕਾਰਨ ਇਹ ਹੈ ਕਿ ਜੋ ਕਿਸਾਨਾਂ ਨਾਲ ਉਹਨਾਂ ਨੂੰ ਬੁਲਾ ਕੇ ਚੰਡੀਗੜ੍ਹ ਮੀਟਿੰਗ ਕਰਕੇ ਉਹਨਾਂ ਦੇ ਬਾਅਦ ਚ ਪੂਰੀ ਵੱਡੀ ਫੋਰਸ ਭੇਜ ਕੇ ਸਾਡਾ ਸੰਭੂ ਬੈਰੀਅਰ ਤੇ ਖਨੌਰੀ ਬਾਰਡਰ ਦੋਨਾਂ ਥਾਵਾਂ ਤੋਂ ਕਿਸਾਨਾਂ ਨਾਲ ਧੱਕਾ ਕੀਤਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਨ ਤੋਂ ਬਾਅਦ ਉਹਨਾਂ ਦਾ ਸਾਰਾ ਸਮਾਨ ਚੋਰੀ ਕਰਕੇ ਉਥੋਂ ਦੇ ਲੋਕ ਲੈ ਗਏ ਉਹਨਾਂ ਦਾ ਜੋ ਪੱਖੇ ਤੇ ਕੂਲਰ ਤੇ ਉਹਨਾਂ ਦੇ ਸਿਲੰਡਰ ਤੇ ਇੱਥੋਂ ਤੱਕ ਕਿ ਟਰੈਕਟਰ ਵੀ ਚੋਰੀ ਹੋਣ ਦਾ ਖਤਰਾ ਹੈ ਇਹ ਸਰਕਾਰ ਨੇ ਸਾਡੇ ਕਿਸਾਨਾਂ ਨਾਲ ਬਹੁਤ ਵੱਡਾ ਧੱਕਾ ਕੀਤਾ ਹੈ ਇਹਦਾ ਖਮਿਆਜਾ ਇਹ ਆਉਣ ਵਾਲੇ ਸਮੇਂ 'ਚ ਭਗਵੰਤਬਾਨ ਜੀ ਤੁਹਾਨੂੰ ਭੁਗਤਣਾ ਪੈਣਾ ਹੈ ਭਲੇਖੇ ਜਿਨਾ ਰਹੇ ਹੋ ਵੀ ਤੁਹਾਨੂੰ 92 ਸੀਟਾਂ ਸੀ ਪਹਿਲਾਂ ਦੇਤੀਆਂ ਹੁਣ ਤੁਸੀਂ ਥਿਆਉਣੇ ਨਹੀਂ ਜਿਵੇਂ ਦਿੱਲੀ 'ਚ ਤੁਹਾਡਾ ਬੁਰਾ ਹਾਲ ਹੋਇਆ ਓਕਨੇ ਇੱਥੇ ਜੋ ਸਾਡੇ ਦੇਸ਼ ਦਾ ਕਿਸਾਨ ਅੰਨਦਾਤਾ ਜਿਹਦੇ ਨਾਲ ਤੁਸੀਂ ਧੱਕਾ ਕਰਿਆ ਇਹ ਤੁਹਾਨੂੰ ਭੁਗਤ ਨਹੀਂ ਪੈਣੀ ਹੈ